ਸਿਕਿਉਰਿਟੀ ਪੰਜਾਬ ਦਾ ਕੀ ਕੰਮ ਆ? ਆਹ ਸਿਕਿਉਰਿਟੀ ਦੇ ਆਰਡਰ ਨੇ। ਸਭ ਤੋਂ ਉੱਤੇ punjab police ਨੇ list of protected persons of Punjab state, ਸਭ ਤੋਂ ਪਹਿਲਾਂ ਕੌਣ ਆ? ਅਰਵਿੰਦ ਕੇਜਰੀਵਾਲ। ਕਿਸੇ ਤਿੰਨ ਕਰੋੜ ਬੰਦੇ ਦਾ punjab police ਦੀ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਪੰਜਾਬ ਦੇ ਲੋਕਾਂ ਨੂੰ ਬਚਾਉਣਾ, ਉਹਨਾਂ ਨੂੰ ਪ੍ਰੋਟੈਕਟ ਕਰਨਾ। ਮੈਂ ਜਵਾਬ ਚਾਹੁੰਦਾ punjab police ਤੋਂ ਜਾਂ ਹੋਮ ਮਿਨਿਸਟਰ, ਕਿਉਂਕਿ ਸੀਐਮ ਨੇ, ਕੀ ਕੇਜਰੀਵਾਲ ਪੰਜਾਬੀ ਆ? ਕੀ ਕੇਜਰੀਵਾਲ ਪੰਜਾਬ ਦਾ ਏ? ਕੀ ਪੰਜੇ ਪੰਜਾਬ 'ਚ ਉਹਦੀ ਵੋਟ ਬਣੀ ਹੋਈ ਆ? ਕੀ ਉੱਥੇ ਦਾ ਉਹਦਾ ਆਧਾਰ ਕਾਰਡ ਬਣਿਆ ਹੋਇਆ? ਮੈਨੂੰ ਸਮਝਾਏ ਤਾਂ ਸਹੀ ਨਾ ਵੀ ਪੰਜਾਬ ਦੀ ਕਿਉਂ ਜ਼ਿੰਮੇਵਾਰੀ ਬਣਦੀ ਆ। ਪੰਜਾਬ ਦੀ ਜ਼ਿੰਮੇਵਾਰੀ ਸਾਰੇ ਤਿੰਨ ਕਰੋੜ ਪੰਜਾਬੀਆਂ ਨੂੰ ਉਹਨਾਂ ਦੀ ਸਿਕਿਉਰਿਟੀ ਕਰਨਾ ਹੈ, ਨਾ ਕਿ ਕੋਈ ਦਿੱਲੀ 'ਚ ਬੈਠਾ ਹੈ ਜਿਹੜਾ ਉਹਦੀ ਸਿਕਿਉਰਿਟੀ ਕਰਨਾ, ਜਿਹੜਾ ਸਾਡੇ ਨਾਲ ਕੋਈ ਵਾਹ ਵਾਸਤਾ ਨਹੀਂ। ਉਹਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਹੈ, ਸਟੇਟ ਗਵਰਨਮੈਂਟ ਦੀ ਹੈ, ਦਿੱਲੀ ਸਰਕਾਰ ਦੀ ਹੈ। ਜਿੱਥੇ ਤਾਂ ਉਹ ਚੀਫ ਮਿਨਿਸਟਰ, ਉਹਨੂੰ ਆਪਣੇ ਤੇ ਹੀ ਭਰੋਸਾ ਹੈ ਨਹੀਂਗਾ, ਆਪਣੀ ਸਰਕਾਰ ਤੇ ਹੀ, ਉਹਦੇ ਸੀਐਮ ਆ ਜਿਹੜੀ ਆਤਿਸ਼ੀ, ਉਹ ਤੇ ਵੀ ਭਰੋਸਾ ਹੈ ਨਹੀਂਗਾ। ਦਿੱਲੀ ਸਰਕਾਰ, ਦਿੱਲੀ ਅਸੀਂ ਆ ਹੁਣ ਦਿੱਲੀ ਚ ਆਏ ਹੋਏ ਹਾਂ, ਮੈਂ ਦਿੱਲੀ ਚ ਆ, ਤੁਸੀਂ ਸਭ ਕੁਝ ਜਾਣਦੇ ਹੋ। ਮੇਰੇ ਕੋਲ ਇਸ ਵੇਲੇ punjab police ਦੀ ਸਿਕਿਉਰਿਟੀ ਹੈ, ਮੇਰੇ ਕੋਲ ਦਿੱਲੀ ਪੁਲਿਸ ਦੀ ਸਿਕਿਉਰਿਟੀ ਹੈ ਨਾ। ਕੋਈ ਵੀ ਚੀਫ ਮਿਨਿਸਟਰ ਉਰੇ ਆਉਂਦਾ, ਕੋਈ ਵੀ ਗਵਰਨਰ ਆਉਂਦਾ, ਬਾਹਰੋਂ ਡਿਪਲੋਮੈਟ ਆਉਂਦਾ, ਕੋਈ ਪ੍ਰੈਜ਼ੀਡੈਂਟ ਆਉਂਦਾ, ਉਹਦੀ ਕੌਣ ਸਿਕਿਉਰਿਟੀ ਕਰਦਾ? ਦਿੱਲੀ ਪੁਲਿਸ ਹੀ ਸਿਕਿਉਰਿਟੀ ਕਰਦੀ ਆ ਨਾ। ਇਹ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ Bhagwant Mann ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਜਵਾਬ ਦਿਓ ਜੇ ਇਹਦਾ। ਤੁਸੀਂ ਆਪ ਦੱਸੋ ਵੀ ਤੁਹਾਨੂੰ ਥ੍ਰੈਟ ਆ, ਤੁਹਾਨੂੰ ਸਿਕਿਉਰਿਟੀ ਥ੍ਰੈਟ ਆ, ਤੁਹਾਡੇ ਕੋਲ punjab police ਵੀ ਆ, ਪਰ ਸੈਂਟਰ ਦਾ ਥ੍ਰੈਟ ਆ। ਤੁਹਾਡੇ ਕੋਲ ਤੁਹਾਡੇ ਘਰ ਦੀ ਜਿੱਥੇ ਵੀ ਤੁਸੀਂ ਰਹਿੰਦੇ ਹੋ, ਚਾਹੇ ਕਪੂਰਥਲਾ ਹਾਊਸ ਆ, ਚਾਹੇ ਦਿੱਲੀ, ਚਾਹੇ ਪੰਜਾਬ, ਤੁਹਾਡੇ ਉਹ ਸਾਰੇ ਘਰ ਦੀ ਸੁਰੱਖਿਆ ਸੈਂਟਰ ਗਵਰਨਮੈਂਟ ਦੀਆਂ ਏਜੰਸੀਆਂ। ਜੇ ਤੁਹਾਨੂੰ ਵਿਸ਼ਵਾਸ ਨਹੀਂ ਤੁਸੀਂ ਕਹਿੰਦੇ ਹੋ, ਫਿਰ ਤੁਹਾਡੇ ਘਰ ਦੀ ਸੁਰੱਖਿਆ ਕਿਉਂ ਸੀਆਰਪੀ ਦੇ ਕੋਲ ਆ ਜੀ? ਸਾਰੇ ਆਫੀਸਰ ਨੇ ਜਿਹੜੇ ਉਹ ਸੀਆਰਪੀ ਦੇ ਆ। ਉਦੋਂ ਬਾਅਦ ਜਿਹੜੇ ਤੁਹਾਡੇ ਨਾਲ ਆ ਦਿੱਲੀ ਵੀ ਜਿੱਥੇ ਵੀ ਫਿਰ ਰਹੇ ਹੋਣਗੇ, ਦੇਖ ਲਿਓ, ਅਗਲੀ ਗੱਡੀ ਵੀ ਸੀਆਰਪੀ ਦੀ ਹੋਏਗੀ, Bhagwant Mann ਨਾਲ ਪਿਛਲੀ ਗੱਡੀ ਵੀ ਸੀਆਰਪੀ ਦੀ ਹੋਏਗੀ, ਇੱਕ ਦਿੱਲੀ ਪੁਲਿਸ ਦੀ ਹੋਏਗੀ ਅੱਗੇ, ਇੱਕ ਪਿੱਛੇ ਦਿੱਲੀ ਪੁਲਿਸ ਦੀ ਹੋਏਗੀ। ਇਸ ਕਰਕੇ ਜੇ ਤੁਹਾਨੂੰ ਸਿਕਿਉਰਿਟੀ ਥ੍ਰੈਟ ਆ, ਤੁਹਾਨੂੰ ਸੀਆਰਪੀ ਦਿੱਤੀ ਹੋਏ, ਨਾਲ ਪੰਜੀ ਪੰਜਾਬ ਪੁਲਿਸ ਮਿਲੀ ਆ। ਜੇ ਤੁਹਾਨੂੰ ਵਿਸ਼ਵਾਸ ਨਹੀਂ, ਵਾਪਸ ਕਰ ਦਿਓ ਤੁਸੀਂ। ਤੁਸੀਂ ਕਹੋ ਮੈਂ ਨਹੀਂ ਲੈਂਦਾ ਸੀਆਰਪੀ, ਮੈਨੂੰ ਤਾਂ ਲੋੜ ਨਹੀਂ ਜੀ, ਮੈਂ ਨਹੀਂ ਲੈਣੇ ਸੀਆਰਪੀ ਦੇ ਆਫੀਸਰ, ਵਾਪਸ ਕਰ ਲਓ ਸਾਰੇ। ਜੇ ਤੁਹਾਨੂੰ ਥ੍ਰੈਟ ਆ, ਸੈਂਟਰ ਗਵਰਨਮੈਂਟ ਨੇ ਦਿੱਤੇ, ਜਿੱਥੇ ਸੀਐਮ ਨੂੰ ਕਿਸੇ ਪਾਰਟੀ ਦਾ ਇਸ ਵੇਲੇ ਚਾਹੇ ਨਹੀਂ ਫਰੂਕ ਅਬਦੁੱਲਾ ਸਾਹਿਬ, ਉਹਨਾਂ ਨੂੰ ਥ੍ਰੈਟ ਆ, ਐਨਐਸਜੀ ਨੈਸ਼ਨਲ ਸਿਕਿਉਰਿਟੀ ਗਾਰਡ ਉਹਨਾਂ ਕੋਲ ਨੇ। ਇਸੇ ਤਰੀਕੇ ਨਾਲ ਸਾਡੇ ਗੁਲਾਮ ਨਬੀ ਆਜ਼ਾਦ ਨੇ, ਕਿਸੇ ਪਾਰਟੀ ਨਾਲ ਸੰਬੰਧਿਤ ਨੇ, ਉਹਨਾਂ ਨੂੰ ਥ੍ਰੈਟ ਆ, ਉਹਨਾਂ ਕੋਲ ਨੈਸ਼ਨਲ ਸਿਕਿਉਰਿਟੀ ਗਾਰਡ ਐਨਐਸਜੀ ਨੇ। ਐਂ ਹੀ ਬਾਕੀ ਚੀਫ ਮਿਨਿਸਟਰ ਜਿਨ੍ਹਾਂ ਨੂੰ ਥ੍ਰੈਟ ਆ ਸੈਂਟਰ ਵੱਲੋਂ, ਕਿਸੇ ਕੋਲ ਸੀਆਰਪੀ ਆ, ਕਿਸੇ ਕੋਲ ਸੀਆਈਐਸਐਫ ਆ। ਇਸ ਕਰਕੇ ਜਿਹਨੂੰ ਥ੍ਰੈਟ ਆ ਉਸ ਹਿਸਾਬ ਨਾਲ ਕੈਟੇਗਰਾਈਜ਼ ਹੁੰਦਾ। ਅੱਜ ਸੁਖਬੀਰ ਸਿੰਘ ਬਾਦਲ ਆ, ਉਹਨਾਂ ਕੋਲ ਸੀਐਸਐਫ ਆ, ਕਿਉਂਕਿ ਉਹਨਾਂ ਨੂੰ ਉਸ ਗੋਲੀ ਵੱਜੀ, ਉਹਨਾਂ ਦੇ ਹੁਣ ਥ੍ਰੈਟ ਸੀ। ਇਸ ਕਰਕੇ ਇਹ ਤਾਂ ਯਾਰ ਬੰਟੇ ਖੇਲਣ ਵਾਲੇ ਪਲੇਅਰ ਨੇ, ਇਹਨਾਂ ਨੇ ਕਦੇ ਬਾਰਡਰ ਦੇਖਿਆ ਹੈ? ਆ ਮੈਂ ਹੈਰਾਨ ਹੋ ਜਾਂਦਾ ਕਈ ਵਾਰ, ਆ ਭਗਵੰਤ ਮਾਨ ਦਾ ਦੂਜਾ ਨਾਂ ਆ, ਸੀਐਮ ਸਾਹਿਬ ਦਾ ਤੀਜਾ ਨਾਂ ਕਿਹਦਾ? ਰਾਘਵ ਚੱਡੇ ਦਾ, ਤੇ ਇਹਨਾਂ ਤੋਂ ਕੈਪਟਨ ਸਾਹਿਬ ਦਾ ਤੇ ਥੱਲੇ ਪ੍ਰਕਾਸ਼ ਸਿੰਘ ਬਾਦਲ ਦੀ, ਉਹ ਤਾਂ ਨਹੀਂ ਰਹੇ ਹੁਣ। ਰਾਘਵ ਚੱਢਾ ਆਹ ਬੰਦੇ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ, ਪੰਜਾਬੀ ਚ ਕਹਾਵਤ ਆ, ਉਹ ਕਹਿਣੀ ਪੈ ਰਹੀ ਆ, ਇਹਨੇ ਕਦੇ ਕੁੱਤੇ ਦੇ ਸੋਟੀ ਮਾਰੀ ਆ? ਇਹਨੂੰ ਕਿਸ ਚੀਜ਼ ਦੀ? ਚਲੋ ਇਹ ਪੰਜਾਬ ਤੋਂ ਐਮਪੀ ਆ, ਮੈਂ ਫਿਰ ਵੀ ਕਹਿਣਾ, ਪਰ ਇਹਨੂੰ ਸੈਂਕੜੇ ਕਰੋੜ ਰੁਪਈਆ ਸੱਤਰ ਬੰਦੇ ਦਿੱਤੇ ਹੋਏ ਆ, ਜਿਹਨੇ ਤੋਹੀਨ ਕੀਤੀ ਪੰਜਾਬ ਦੀ। ਉੱਥੇ ਆਪਣੇ ਜਦੋਂ ਵਿਆਹ ਸੀ, ਜਿੰਨੇ ਵੀ ਗੈਸਟ ਆਏ, ਉਹ ਟਾਕੀਆਂ ਵੀ punjab police ਦੇ ਸਾਢੇ ਛੇ ਛੇ ਸਾਢੇ ਛੇ ਛੇ ਫੁੱਟ ਦੇ ਨੌਜਵਾਨਾਂ ਤੋਂ ਖੁਲ੍ਹਾਈਆਂ ਇਹ ਬੰਦੇ ਨੇ। ਉਹਦਾ ਹਿਸਾਬ ਵੀ ਕਰਾਂਗੇ। ਪਰ ਜਿੱਥੇ ਤੱਕ ਸਿਕਿਉਰਿਟੀ ਦਾ ਮਤਲਬ ਆ, ਹਾਂ, ਮੈਂ ਇੰਨਾ ਤੁਹਾਡੇ ਚੈਨਲ ਤੇ ਕਹਿ ਦਿੰਦਾ ਐਜ਼ ਇੱਕ ਮਿਨਿਸਟਰ ਹੋਣ ਨਾਤੇ, ਕੋਈ ਵੀ ਥ੍ਰੈਟ, ਗੋਲੀ, ਬੰਬ, ਕੋਈ ਵੀ ਚੀਜ਼ ਦੇਸ਼ ਵਿਰੋਧੀ, ਕੇਜਰੀਵਾਲ ਸਾਹਿਬ ਕੋਈ ਝਾਕ ਨਹੀਂ ਸਕਦਾ ਕੇਜਰੀਵਾਲ ਸਾਹਿਬ ਵੱਲ। ਇਹ ਸੈਂਟਰ ਤੇ ਦਿੱਲੀ ਪੁਲਿਸ ਦੀ ਮੈਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਸਕਦਾ ਹਾਂ। ਉਹ ਕੋਈ ਕਿਸੇ ਨੇ ਕੋਈ ਬੰਟਾ ਮਾਰਤਾ, ਕਿਸੇ ਨੇ ਕੋਈ ਪਾਣੀ ਸਿੱਟਤਾ, ਕੋਈ ਕਿਸੇ ਨੇ ਕੋਈ ਗੁਲਾਬ ਜਾਮਣ, ਕੋਈ ਰਸਗੁੱਲਾ, ਕੋਈ ਕੋਈ ਪੱਥਰ ਕੰਕਰ ਜਿਹੜਾ ਉਹ ਆਪ ਮਰਵਾ ਸਕਦੇ, ਉਹਦੀ ਸਾਡੀ ਜ਼ਿੰਮੇਵਾਰੀ ਨਹੀਂ। ਉਹ ਉਹਨਾਂ ਨੇ ਕਰਨਾ ਹੀ ਕਰਨਾ। ਆਉਣ ਵਾਲੇ ਦਿਨ ਥੱਪੜ ਮਾਰਤਾ ਕਿਸੇ ਨੇ, ਉਹਦਾ ਕੀ ਕਰਾਂਗੇ ਅਸੀਂ? ਉਹ ਉਹਨਾਂ ਨੇ ਕਰਨਾ ਹੀ ਕਰਨਾ ਹੈ। ਬਾਕੀ ਉਹਨਾਂ ਦੀ ਕੋਈ ਦਿੱਲੀ ਪੁਲਿਸ ਤੇ ਸੈਂਟਰ ਪੁਲਿਸ ਦੇ ਹੁੰਦੇ, ਸਿਕਿਉਰਿਟੀ ਹੁੰਦੇ ਕੋਈ ਝਾਕ ਨਹੀਂ ਸਕਦਾ, ਨਾ ਉਹਨਾਂ ਦੇ ਬਾਕੀ ਕਿਸੇ ਮਿਨਿਸਟਰਾਂ ਵੱਲ। ਇਹ ਜ਼ਰੂਰ ਆ ਵੀ ਆਉਣ ਵਾਲੇ ਦਿਨਾਂ 'ਚ ਉਹ ਡਿਜ਼ਾਈਨ ਜ਼ਰੂਰ ਕਰ ਰਹੇ ਆ ਵੀ ਕਿਸੇ ਸਿੱਖ ਨਾਲ, ਪਗੜੀਧਾਰੀ ਨਾਲ ਕੋਈ ਬੀਜੇਪੀ ਦਾ ਨਾਂ ਲਾ ਕੇ ਉਤੇ ਉਹਦੀ ਪਗੜੀ ਨਾਲ ਛੇੜਛਾੜ ਕਰ ਸਕਦੇ ਆ, ਪਗੜੀ ਦਸਤਾਰ ਨਾਲ ਬੇਅਦਬੀ ਕਰ ਸਕਦੇ ਆ, ਕੋਈ ਹਿੰਦੂ ਮੁਸਲਮਾਨ ਦਾ ਫਸਾਦ ਕਰ ਸਕਦੇ ਆ। ਉਹ ਉਹਨਾਂ ਦੇ ਜ਼ਰੂਰ, ਜੋ ਪੰਜਾਬ ਤੋਂ ਸਾਨੂੰ ਪਤਾ ਲੱਗਿਆ ਹੈ, ਉਹ ਉਹਨਾਂ ਦੀ ਪੂਰੀ ਤਿਆਰੀ ਹੈ, ਕਿਉਂਕਿ ਉਹ ਇਸ ਵੇਲੇ ਪਿੱਛੇ ਜਾ ਰਹੇ ਆ। ਬੜਾ ਮੁਕਾਬਲਾ ਹੈ ਜਿਹੜਾ ਉਹ ਜ਼ਬਰਦਸਤ ਹੋਇਆ ਪਿਆ। ਨਹੀਂ, ਦੋ ਚੀਫ ਮਿਨਿਸਟਰ ਯਾਰ, ਆਤਿਸ਼ੀ ਤੇ ਭਗਵੰਤ ਮਾਨ, ਦੋ ਚੀਫ ਮਿਨਿਸਟਰ ਬੈਠੇ ਰੋ ਰਹੇ ਆ, ਹਾਏ ਕੇਜਰੀਵਾਲ, ਹਾਏ ਕੇਜਰੀਵਾਲ। ਜਦੋਂ ਅਸੀਂ ਕਹਿੰਦੇ ਆ ਵੀ ਕੇਜਰੀਵਾਲ ਨੂੰ, ਜਦੋਂ ਉਹਨੇ ਐਫੀਡੇਵਿਟ ਲਿਖਿਆ ਸੀ ਵੀ ਮੈਨੂੰ ਤਾਂ ਨਾ ਸਿਕਿਉਰਿਟੀ ਦੀ ਲੋੜ ਆ, ਨਾ ਮੈਨੂੰ ਕੋਠੀਆਂ ਦੀ ਲੋੜ ਆ, ਨਾ ਬੰਗਲੇ ਦੀ ਲੋੜ ਆ, ਨਾ ਮੈਨੂੰ ਸਿਕਿਉਰਿਟੀ ਗੱਡੀਆਂ ਦੀ ਲੋੜ ਆ, ਨਾ ਰੈੱਡ ਲਾਈਟ, ਹੁਣ ਕਿਉਂ ਮਿਊ ਮਿਊ ਕਰੀ ਜਾਂਦਾ ਹੈ? ਕਿਉਂ ਐਵੇਂ ਰੋਈ ਜਾਂਦਾ ਹੈ?
लेकिन लेकिन सर, परवेश साहिब सिंह वर्मा जो नई दिल्ली से बीजेपी के उम्मीदवार हैं, उन्होंने कहा है कि पच्चीस जब छब्बीस जनवरी नजदीक है, ऐसे में पंजाब नंबर की गाड़ियां जो है नई दिल्ली में घूम रही हैं, माहौल बिगड़ सकता है।
ਬਿਲਕੁਲ ਗਲਤ, ਬਿਲਕੁਲ ਗਲਤ, ਬਿਲਕੁਲ ਉਹਨਾਂ ਨੇ ਨਹੀਂ ਕਿਹਾ ਪੰਜਾਬ ਦਾ ਨਾਂ। ਉਹਨਾਂ ਨੇ aam admi party ਦੇ ਵੱਲੋਂ ਜਿਹੜੇ ਉਰੇ ਗੁੰਡੇ ਭੇਜੇ ਹੋਏ ਆ, ਜਿਹੜੇ ਉਹਨਾਂ ਨੇ ਆਪ ਦੇ ਲੋਕ ਭੇਜੇ ਹੋਏ ਆ, ਉਹਨਾਂ ਨੇ ਉਹ ਗੱਲ ਕੀਤੀ ਆ। ਇੱਕ ਵਾਰ ਨਹੀਂ, ਦਸ ਵਾਰ ਉਹਨਾਂ ਦੀ ਸਪੀਚ ਸੁਣਾ ਦਿਓ, ਸੁਣਾਇਓ ਜ਼ਰੂਰ। ਇਹ ਤੋਂ ਪਹਿਲਾਂ ਉਹਨਾਂ ਨੇ ਸਿਰਫ ਇਹ ਕਿਹਾ ਵੀ ਜੋ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਗੁੰਡੇ ਆਏ ਹੋਏ ਨੇ, ਕਿਉਂਕਿ ਉਹਨਾਂ ਦੀ ਉੱਥੇ ਸਰਕਾਰ ਆ। ਇੱਕ ਗੱਲ ਮੇਰੀ ਹੋਰ ਸੁਣੋ, ਜੇ ਇਹਨਾਂ ਨੂੰ ਇਹ ਇੰਨਾ ਹੀ ਫਿਕਰ ਆ ਇਹਨਾਂ ਨੂੰ, ਇਲੈਕਸ਼ਨਾਂ 'ਚ ਕੀ ਹੋਇਆ ਪਟਿਆਲੇ 'ਚ, ਕਾਰਪੋਰੇਸ਼ਨ ਦੀ ਇਲੈਕਸ਼ਨਾਂ 'ਚ ਕਿਹਦੀਆਂ ਪੱਗਾਂ ਰੋਲੀਆਂ, ਕਿਹੜੀ ਧੀ ਭੈਣ ਉੱਥੇ ਕਿਸ ਤਰੀਕੇ ਨਾਲ ਟੀਚਰ ਜਿਹੜੇ ਨੌਕਰੀ ਮੰਗਣਾ ਕਿਵੇਂ ਕੁੱਟੇ ਨੇ ਉਹ। ਇਸ ਕਰਕੇ ਐਵੇਂ ਗੱਲਾਂ ਮਾਰਦੇ ਉਰੇ ਆ ਕੇ ਬਿਲਕੁਲ ਰੋਂਡੀ ਪਿੱਟ ਰਹੇ ਆ ਇਸ ਵੇਲੇ ਬੁਰੀ ਤਰ੍ਹਾਂ ਜਿਹੜਾ ਉਹਨਾਂ ਨੂੰ ਦਿਖ ਰਿਹਾ। ਮੈਂ ਪੰਜਾਬੀਆਂ ਨੂੰ ਹੋਰ ਕਹਿਣਾ ਚਾਹੁੰਦਾ, ਤੁਸੀਂ ਬਾਹਲਾ ਕੇਜਰੀਵਾਲ ਕੇਜਰੀਵਾਲ ਨਾ ਕਰੋ, ਇੱਥੇ ਦਾ ਤਾਂ ਕੰਮ ਹੋ ਜਾਣਾ, ਇਹਨੇ ਤੁਹਾਡੇ ਵੱਲੋਂ ਹੀ ਆਉਣਾ। ਇਸ ਕਰਕੇ ਮਾਨ ਸਾਹਿਬ ਆਪਣੀ ਕੁਰਸੀ ਵੀ ਬਚਾਓ, ਉਧਰ ਨੂੰ ਵੀ ਕੰਮ ਹੋਣ ਲੱਗਿਆ ਏ।
अच्छा, एक सवाल हो रहा है कि जिस तरीके से छब्बीस जनवरी पर झांकी निकल रही है, आप भी परिवार के साथ गए हैं, क्या कहोगे इस, इस
ਬਈ ਦੇਖੋ, ਬੜੀ ਖੁਸ਼ੀ ਚਾਅ ਦੀ ਗੱਲ ਆ, ਕਿਉਂਕਿ ਬਹੁਤ ਡਰਾਮਾ ਭਗਵੰਤ ਮਾਨ ਤੇ ਕੇਜਰੀਵਾਲ ਨੇ ਪਿਛਲੀ ਵਾਰ ਕੀਤਾ ਸੀ। ਉਹ ਜਦੋਂ ਕਿਉਂਕਿ ਹਰ ਵਾਰ ਤੀਜੀ ਤੀਜੀ ਸਾਲ ਹਰ ਸਟੇਟ ਦੀ ਵਾਰੀ ਆਉਂਦੀ ਆ, ਇਹਨਾਂ ਨੂੰ ਇਹ ਗੱਲ ਸਭ ਪਤਾ ਸੀ। ਤੇ ਉਹ ਝਾਕੀ ਉਦੋਂ ਇਹਨਾਂ ਨੇ ਪੰਜਾਬ ਨੂੰ, ਪੰਜਾਬੀਆਂ ਨੂੰ ਜਾਣ ਕੇ ਉਹਨਾਂ ਨੂੰ ਹਿੱਟ ਕਰਨ ਲਈ, ਉਹਨਾਂ ਨੂੰ ਦੇਸ਼ ਨਾਲ ਤੋੜਨ ਲਈ ਉਹ ਕੁਝ ਬੋਲਿਆ, ਉਹ ਕੁਝ ਕਿਹਾ। ਉਹਦੀ ਝਾਕੀ ਸਾਰੇ ਪੰਜਾਬ 'ਚ ਹਰ ਜ਼ਿਲ੍ਹੇ ਜ਼ਿਲ੍ਹੇ 'ਚ ਕੱਢੀ, ਐਮਐਲਏ ਲੈ ਕੇ ਕੱਢੇ। ਕਿਉਂ? ਕਿਉਂਕਿ ਉਦੋਂ ਇੱਕ ਸਾਜ਼ਿਸ਼ ਦਾ ਹਿੱਸਾ ਬਣੇ ਹੋਏ ਸੀ। ਉਦੋਂ ਇਹਨਾਂ ਨੂੰ ਬੜਾ ਚੰਗਾ ਲੱਗ ਰਿਹਾ ਸੀ ਪੰਜਾਬ ਨੂੰ ਅਸੀਂ ਦੇਸ਼ ਤੋਂ ਅਲੱਗ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕਰ ਰਹੇ ਹਾਂ, ਪੰਜਾਬੀਆਂ ਨੂੰ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਦਿੱਲੀ ਦੇ ਖਿਲਾਫ, ਦੇਸ਼ ਦੇ ਖਿਲਾਫ, ਉਦੋਂ ਇਹ ਕਰ ਰਹੇ ਸੀ। ਅੱਜ ਜਦੋਂ ਆ ਸ਼ਾਨ ਨਾਲ ਆ ਝਾਕੀ, ਜਦੋਂ ਕੱਲ ਫੁੱਲ ਡੇ ਰਿਹਰਸਲ ਹੁੰਦੀ ਆ, ਜਦੋਂ ਪੰਜਾਬ ਦੀ ਝਾਕੀ ਮੈਂ ਤੇ ਮੇਰਾ ਸਾਰਾ ਪਰਿਵਾਰ ਅਸੀਂ ਦੇਖਣ ਗਏ ਤੇ ਨਾਲ ਤਸਵੀਰਾਂ ਖਿਚਾਈਆਂ, ਫੋਟੋਆਂ ਖਿਚਵਾਈਆਂ, ਖੁਸ਼ੀ ਹੋਈ ਵੀ ਅੱਜ। ਪਰ ਭਗਵੰਤ ਮਾਨ ਸਾਹਿਬ ਉਰੇ ਹੋ ਹਫਤੇ ਦੇ, ਤੁਹਾਡੇ ਮੰਤਰੀ ਵੀ ਉਰੇ ਆ, ਐਮਐਲਏ ਵੀ ਉਰੇ ਆ, ਗਲੀ ਗਲੀ ਤਾਂ ਫਿਰਨੇ ਹੋ, ਉੱਥੇ ਦੇਖ ਰਹੇ ਹੋ ਵੀ ਕੇਜਰੀਵਾਲ ਨੇ ਕੀ ਗੰਦ ਪਾਇਆ ਨਾਲ। ਇਹ ਚੰਗੀ ਗੱਲ ਹੈ ਕਿ ਐਮਐਲਏ ਉਰੇ ਫਿਰ ਕੇ ਸਾਰੇ ਦੇਖ ਲੈਣਗੇ, ਆਮ ਆਦਮੀ ਦੇ ਵਰਕਰ ਦੇਖ ਲੈਣਗੇ ਵੀ ਗਲੀ ਗਲੀ ਕੀ ਕੇਜਰੀਵਾਲ ਨੇ ਰੰਗ ਲਾਏ ਹੋਏ ਆ, ਉਹ ਉਹ ਜ਼ਰੂਰ ਪਤਾ ਲੱਗ ਜਾਣਗੇ ਉਰੇ। ਚਲੋ, ਪਰ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਦੀ ਸਿਕਿਉਰਿਟੀ ਦਾ ਤਾਂ ਫਿਕਰ ਆ, ਉਹ ਤਾਂ ਜਾਨ ਨਿਕਲੀ ਜਾਂਦੀ ਆ, ਚਲੋ ਹੋਣਾ ਵੀ ਚਾਹੀਦਾ। ਦੂਜੀ ਗੱਲ, ਉਹਨਾਂ ਦੇ ਮੰਤਰੀ ਅੱਜ ਕਿਉਂ ਨਾ ਆ ਕੇ ਤਸਵੀਰ ਖਿਚਾਈ? ਭਗਵੰਤ ਮਾਨ ਸਾਹਿਬ ਅੱਜ ਸਾਰੇ ਪੰਜਾਬ ਨੂੰ ਕਿਉਂ ਵਧਾਈ ਨਾ ਦਿੱਤੀ? ਮੈਂ ਵਧਾਈ ਦਿੰਦਾ ਸਾਰੇ ਪੰਜਾਬ ਨੂੰ ਵੀ ਪੰਜਾਬ ਦੀ ਝਾਕੀ ਛੱਬੀ ਜਨਵਰੀ ਨੂੰ ਅੱਜ ਸਾਰੀ ਦੁਨੀਆ 'ਚ ਦੇਖੀ ਜਾਊਗੀ। ਮਾਣ ਤੇ ਸ਼ਾਨ ਸਾਡਾ ਸੱਭਿਆਚਾਰ, ਕਿਤੇ ਸਾਡੇ ਮਤਲਬ ਫੁਲਕਾਰੀ ਦਿਖਾਈ ਗਈ ਹੈ, ਕਿਤੇ ਸਾਡਾ ਜਿਹੜੇ ਸਾਡੇ ਭਗਤ ਨੇ ਉਹ ਦਿਖਾਏ ਗਏ ਆ, ਕਿਤੇ ਸਾਡੀ ਬਾਣੀ ਦੀ ਗੱਲ ਕੀਤੀ ਗਈ ਹੈ, ਕਿਤੇ ਸਾਡੇ ਲੋਕ ਨਾਚ, ਸਾਡੇ ਉਹ ਬੋਲ ਨੇ ਜਿਹੜੇ ਉਹ ਦਿਖਾਏ ਜਾ ਰਹੇ ਆ। ਪਰ ਅੱਜ ਨਾ ਭਗਵੰਤ ਮਾਨ ਕੋਲ ਟਾਈਮ ਆ, ਨਾ ਉਹਨਾਂ ਦੇ ਕਿਸੇ ਪਰਿਵਾਰ ਕੋਲ, ਨਾ ਕਿਸੇ ਐਮਐਲਏ ਕੋਲ। ਅੱਜ ਕਿਉਂ ਨਹੀਂ ਸਾਰੇ ਦੇਸ਼ 'ਚ ਇਹ ਝਾਕੀ ਘੁਮਾਉਣ, ਸਾਰੇ ਪੰਜਾਬ 'ਚ ਕੱਲੇ ਕੱਲੀ ਜਗ੍ਹਾ ਬਣਾ ਕੇ ਘੁਮਾਉਣੀ ਚਾਹੀਦੀ ਆ ਵੀ ਭਾਈ ਆਹ ਝਾਕੀ ਆਈ ਆ ਜਿਹੜੀ ਸਾਡੀ ਸ਼ਿੰਗਾਰ ਬਣੀ ਆ ਅੱਜ ਦੇਸ਼ ਦਾ। ਪਰ ਅੱਜ ਦੇਸ਼ ਜੋੜਨ ਦੀ ਗੱਲ ਹੋ ਜੂਗੀ ਨਾ, ਅੱਜ ਪੰਜਾਬੀਆਂ ਨੂੰ, ਪੰਜਾਬ ਨੂੰ ਦੇਸ਼ ਦੇ ਨਾਲ ਜੋੜਨ ਦੀ ਗੱਲ ਹੋ ਜਾਏਗੀ, ਉਹ ਤਾਂ ਕਰਨੀ ਨਹੀਂ।
अच्छा, मेरा एक आखिरी सवाल ये है कि जिस तरीके से महाराष्ट्र के अंदर रेल हादसा हुआ है, जांच की जा रही है, क्या निकल के सामने आ रहा है?
ਨਹੀਂ, ਉਹ ਮੁੱਢਲੀਆਂ ਰਿਪੋਰਟਾਂ ਤੋਂ ਇਹ ਪਤਾ ਲੱਗਿਆ ਏ ਵੀ ਕੁਝ ਲੋਕ ਉੱਥੇ ਬੀੜੀ ਸਿਗਰਟ ਜਿਹੜੀ ਆ, ਉਹ ਕੁਛ ਇੱਕ ਗਰੁੱਪ ਸੀ, ਉਹ ਉੱਥੇ ਦੁਪਹਿਰ ਤੋਂ ਹੀ ਜਿਹੜੇ ਵਿੱਚ ਪੈਸੇਂਜਰ ਸੀ, ਉਹਨਾਂ ਨੇ ਇਹ ਗੱਲ ਦੱਸੀ ਆ ਵੀ ਬੜੀ ਵਾਰ ਅਸੀਂ ਰੋਕਿਆ ਵੀ ਉਹਨਾਂ ਨੂੰ, ਪਰ ਉਹ ਨਹੀਂ ਹਟੇ। ਤੇ ਉਹ ਜਦੋਂ ਉਹ ਬੀੜੀ ਸਿਗਰਟ ਜਿਹੜੀ ਉੱਥੇ ਪੀ ਰਹੇ ਸੀ, ਉਹਦੇ ਧੂਏ ਦੇ ਨਾਲ ਜੋ ਹਜੇ ਹਜੇ ਮੈਂ ਐਵੇਂ ਕਹਾਂ ਵੀ ਇਹ ਪੂਰੀ ਇਨਕੁਆਇਰੀ ਤਾਂ ਕਿਉਂਕਿ ਹੋ ਰਹੀ ਆ, ਪਰ ਜੋ ਉਹਦੇ ਬਿਆਨ ਸੀ ਵੀ ਉਹਦੇ ਨਾਲ ਕਿਤੇ ਨਾ ਕਿਤੇ ਸੈਂਸਰ ਦੇ ਵਿੱਚ ਵੀ ਉਹ ਧੂੰਆਂ ਗਿਆ ਤੇ ਜਿਹੜੀ ਨਾਲ ਟ੍ਰੇਨ ਰੁਕੀ। ਤੇ ਉਹੀ ਬੰਦਿਆਂ ਨੇ ਮੁੜ ਕੇ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਅਸੀਂ ਗਲਤ ਕੰਮ ਕਰ ਰਹੇ ਹਾਂ, ਅਸੀਂ ਇਹ ਬੀੜੀ ਸਿਗਰਟ ਜਿਹੜੀ ਆ ਜਲਾ ਕੇ ਤਾਂ ਇਹ ਟ੍ਰੇਨ ਰੁਕੀ ਆ, ਉਹ ਲੋਕਾਂ ਨੇ ਛਾਲਾਂ ਮਾਰੀਆਂ। ਜਦੋਂ ਉਹਨਾਂ ਨੇ ਪਹਿਲਾਂ ਛਾਲਾਂ ਮਾਰੀਆਂ ਵੀ ਅਸੀਂ ਇਹ ਕ੍ਰਾਈਮ ਕੀਤਾ, ਗਲਤੀ ਕੀਤੀ ਆ, ਉਹਦੇ ਪਿੱਛੇ ਕੁਝ ਹੋਰ ਲੋਕ ਦੇਖ ਕੇ ਉਹ ਟ੍ਰੇਨ ਤੋਂ ਉੱਤਰ ਕੇ ਛਾਲਾਂ ਮਾਰ ਗਏ। ਹਜੇ ਜਿਹੜਾ ਪਹਿਲਾ ਜਿਹੜੀ ਗੱਲ ਆਈ ਹੈ ਸਾਹਮਣੇ, ਜੋ ਵਿੱਚ ਪੈਸੇਂਜਰ ਸੀ ਉਹਨਾਂ ਨੇ ਜੋ ਰਿਕਾਰਡਿੰਗਾਂ ਉਹਨਾਂ ਦੀਆਂ ਆਈਆਂ ਏ, ਉਹ ਇਹ ਚੀਜ਼ ਆਈ ਆ। ਪਰ ਬਾਕੀ ਜਿਹੜੀ ਹੋਰ ਕੀ ਗੱਲਾਂ ਨੇ ਉਹ ਇਨਕੁਆਇਰੀ ਦੇ ਵਿੱਚ ਆਏਗਾ। ਪਰ ਇਹਦੇ ਵਿੱਚ ਜਿਹੜੀ ਗੱਲ ਦੋ ਟ੍ਰੇਨਾਂ ਲੰਘ ਰਹੀਆਂ ਸੀ, ਕੋਈ ਮੈਂ ਇਹ ਸਫਾਈ ਦੇਣ ਵਾਲੀ ਗੱਲ ਨਹੀਂ ਕਰਦਾ, ਪਰ ਇਹਦੇ ਵਿੱਚ ਕੋਈ ਰੇਲਵੇ ਦੀ ਜਾਂ ਹੋਰ ਕੋਈ ਉਹਦੇ ਵਿੱਚ ਇਹਦੇ ਵਿੱਚ ਕੋਈ ਕਮੀ ਨਹੀਂ ਲੱਗ ਰਹੀ। ਲੱਗ ਇਹ ਰਿਹਾ ਵੀ ਆਪਸ ਵਿੱਚ ਹੀ ਕੋਈ ਪੈਸੇਂਜਰ ਸੀ ਜਿਹੜਾ, ਉਹਨਾਂ ਨੇ ਬਸ ਇਹ ਗਲਤੀ ਜਿਹੜੀ ਕੀਤੀ ਹੈ, ਜਿਹਦੇ ਕਰਕੇ ਨੁਕਸਾਨ ਬੜਾ ਵੱਡਾ, ਦੁੱਖ ਆ, ਜਿਨ੍ਹਾਂ ਦੀ ਡੈਥ ਹੋ ਗਈ ਉਹਨਾਂ ਨੇ ਤਾਂ ਆਉਣਾ ਨਹੀਂ ਨਾ ਮੁੜ ਕੇ। ਇਹੀ ਬਾਰ-ਬਾਰ ਆਪਾਂ ਇਹੀ ਸਿਖਾਉਂਦੇ ਆ, ਬਾਰ-ਬਾਰ ਇਹੀ ਦੱਸਦੇ ਆ, ਹਰ ਜਗ੍ਹਾ ਲਿਖਿਆ ਹੁੰਦਾ ਵੀ ਬੀੜੀ ਸਿਗਰਟ ਨਹੀਂ ਪੀਣੀ, ਨਹੀਂ ਪੀਣੀ, ਨਹੀਂ ਪੀਣੀ, ਪਰ ਉਹ ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਕਰਦੇ ਆ ਤਾਂ ਫਿਰ ਆਪਣੀ ਜਾਨ ਖਤਰੇ 'ਚ ਪਾਉਂਦੇ ਆ। ਉਹ।
Subscribe to One India channel and never miss an update.